ਮੈਂ ਤਾਂ ਇਹ ਵੀ ਮੀਡੀਆ ਦੇ ਵਿੱਚ ਕਹਿਣਾ ਵੀ ਜਿਹੜੀ ਲੜਕੀ ਨੇ ਪਰਚਾ ਦਰਜ ਕਰਾਤਾ ਤੇ ਬਿਆਨ ਹੁਣ ਦੇਤੇ ਆ ਵੀ ਬਾਪੇ ਦੇ ਖਿਲਾਫ ਆ ਜੇ ਬਾਬਾ ਉਹਦਾ ਵੀ ਮੁੱਲ ਪਾ ਦੇਵੇ ਤੇ ਦੋ ਆਪਣੇ ਕੋਲੇ ਹੋਰ ਆ ਸਮਝ ਗਏ ਤੁਸੀਂ ਆਪਣੇ ਕੋਲੇ ਅਗਲਾ ਰਾਹ ਤਿਆਰ ਆ ਪਰ ਗੱਲ ਇਹ ਨਹੀਂ ਹੈ ਵੀ ਆਪਾਂ ਇੱਕ ਸਾਥ ਨੂੰ ਹੀ ਘੜੀ ਸੀ ਫਿਰਗੇ ਅਸਲ ਦੇ ਵਿੱਚ ਵਿਰੋਧਤਾ ਆਪਣੀ ਹੋ ਰਹੀ ਸੀ ਉਸ ਪਾਰਟੀ ਵੱਲੋਂ ਵੀ ਜਿਹੜੀ ਲੜਕੀ ਮਕਰਾ ਲਈ ਗਈ ਆ ਪੈਸੇ ਦੇ ਕੇ ਜਾ ਬਾਬੇ ਦਾ ਕੋਈ ਦਬਦਬਾ ਚਾਹੇ ਲੜਕੀ ਝੂਠੀ ਆ ਉਹਦੇ ਵੀ ਹਜੇ ਬਿਆਨ ਕੋਰਟ ਦੇ ਵਿੱਚ ਪੇਸ਼ ਨਹੀਂ ਕੀਤੇ ਗਏ ਜੇ ਆਪਾਂ ਕਾਨਫਰੰਸ ਨਾ ਕਰਦੇ ਹੋ ਸਕਦਾ ਉਹ ਪੇਸ਼ ਕਾ ਸ਼ੁਰੂ ਹੋ ਜਾਂਦੀ ਪਰ ਮਹਾਰਾਜ ਨੇ ਬਾਣੇ ਦੀ ਲਾਜ ਐਸੀ ਰੱਖੀ ਆ ਵੀ ਉਹ ਉਹ ਜਿਹੜਾ ਪਾਪੀ ਸੀ ਨਾ ਉਹਦੇ ਪਾਪਾਂ ਦਾ ਘੜਾ ਇੰਨਾ ਕ ਭਰ ਗਿਆ ਉਹ ਤੋਂ ਲੋਟ ਨਹੀਂ ਆ ਰਿਹਾਗਾ ਮੈਂ ਤਾਂ ਇਹ ਵੀ মিডিਆ ਦੇ ਵਿੱਚ ਕਹਿਣਾ ਵੀ ਜਿਹੜੀ ਲੜਕੀ ਨੇ ਪਰਚਾ ਦਰਜ ਕਰਾਤਾ ਤੇ ਬਿਆਨ ਹੋਣ ਦੇਤੇ ਆ ਵੀ ਭਾਰ ਬਾਬੇ ਦੇ ਖਿਲਾਫ ਆ ਜੇ ਬਾਬਾ ਉਹਦਾ ਵੀ ਮੁੱਲ ਪਾ ਦੇਵੇ ਤੇ ਦੋ ਆਪਣੇ ਕੋਲੇ ਹੋਰ ਆ ਸਮਝ ਗਏ ਤੁਸੀਂ ਆਪਣੇ ਕੋਲੇ ਅਗਲਾ ਰਾਹ ਤਿਆਰ ਆ ਪਰ ਗੱਲ ਇਹ ਨਹੀਂ ਹੈ ਵੀ ਆਪਾਂ ਇੱਕ ਸਾਥ ਨਹੀਂ ਕੜੀ ਸੀ ਫਿਰਗੇ ਇੱਕ ਕੇਸ ਤੇ ਹੀ ਅਸੀਂ ਪੂਰਾ ਜਿਹੜਾ ਫੋਕਸ ਕਰਕੇ ਉਹ ਜਿਹੜੀ ਬੰਦੀ ਸਜ਼ਾ 20-25 ਸਾਲ ਜਿਹੜੀ ਹੈਗੀ ਕੋਰਟ ਰਾਹੀਂ ਦਵਾਵਾਂਗੇ ਮਾਮਲੇ ਚ ਅਪਡੇਸ਼ਨ ਕੀ ਹੈ ਵੀ ਹੋਰ ਐਫ ਆਈ ਆਰ ਵੀ ਦਰਜ ਹੋਈ ਹੈ ਬਾਬੇ ਤੇ ਨਹੀਂ ਨਹੀਂ ਹੁਣ ਜਿਹੜਾ ਆਪਾਂ ਪਰਸੋ ਜਾਂ ਚੌਥੇ ਕੱਠ ਰੱਖਾਂਗੇ ਨਾ ਉਹਦੇ ਵਿੱਚ ਸਿੱਖ ਸੰਗਤਾਂ ਜਥੇਬੰਦੀਆਂ ਨੂੰ ਇਹ ਕਵਾਂਗੇ ਵੀ ਬਾਬੇ ਦੇ ਉੱਤੇ ਬਾਕੀ ਜਿਹੜੀਆਂ ਗੱਲਾਂ ਬਾਤਾਂ ਹੋਣੀਆਂ ਸੀ ਹੋ ਗਈਆਂ ਬਾਬੇ ਦੇ ਉੱਤੇ 295 ਦੀ ਧਾਰਾ ਤਾਂ ਦਰਜ ਕਰ ਲ ਨਾ ਜਿਹੜਾ ਕੱਠ ਪਹਿਲਾਂ ਰੱਖਿਆ ਸੀ ਉਹ ਤਾਂ ਪ੍ਰਸ਼ਾਸਨ ਨੇ ਸੁਣਿਆ ਹੀ ਨਹੀਂ ਹਜੇ ਬੇਅਦਬੀ ਹੋਈ ਆ ਤੇ ਉਹਦੇ ਪ੍ਰੂਫਾਂ ਦੇ ਆਧਾਰ ਤੇ ਬਾਬੇ ਦੇ 295 ਏ ਲਾਉਣ ਤੁਹਾਡੇ ਉੱਤੇ ਵੀ ਕੁਛ ਇਲਜ਼ਾਮ ਲੱਗ ਰਹੇ ਕਿ ਪੈਸੇ ਦੇ ਲੈਣ ਦੇਣਾ ਅਮਰਤਪਾਲ ਸਿੰਘ ਮਹਿਰੋਂ ਕਰ ਰਿਹਾ ਵਾ ਅੱਧਾ ਹੀ ਬਾਰੇ ਸੋਨੇ ਦਾ ਲੱਗ ਰਿਹਾ ਜਦੋਂ ਪੈਸੇ ਦਾ ਲੈਣ ਦੇਣ ਹੋਇਆ ਹੋਵੇ ਨਾ ਬਾਈ ਫੇਰ ਪ੍ਰਸ਼ਾਸਨ ਦਾ ਮੱਥਾ ਨਹੀਂ ਲਾ ਸਕਦੇ ਸੱਚੇ ਆ ਖੜੇ ਆ ਪ੍ਰਸ਼ਾਸਨ ਸਾਹਮਣੇ ਆ ਜੇ ਜੀ ਡੀਐਸਪੀ ਸਾਹਿਬਾਂ ਤੋਂ ਇੱਕ ਕਿਹਾ ਸੀ ਕਿ ਉਹ ਸਾਡੀ ਸੁਣਵਾਈ ਨਹੀਂ ਹੋ ਰਹੀ ਉਹ ਲੜਕੀ ਕਹਿ ਰਹੀ ਆ ਮੈਂ ਰਾਹ ਤੁਹਾਡੇ ਤੇ ਵੀ ਗਈ ਡੀਐਸਪੀ ਤੋਂ ਵੀ ਗਈ ਮੇਰੀ ਸੁਣਵਾਈ ਨਹੀਂ ਹੋਈ ਉਹ ਲੜਕੀ ਦੇ ਬਿਆਨ ਆਏ ਹੋਏ ਆ ਸੱਚੀਆਂ ਗੱਲਾਂ ਨੇ ਨਾ ਭਾਈ ਦੇਖੋ ਵਾਪਰ ਗਈ ਤੁਸੀਂ ਘਰੇ ਜਾ ਕੇ ਪੁੱਛਣਗੇ ਕਿੱਥੋਂ ਆਏ ਤੁਸੀਂ ਸੱਚੀ ਦੱਸੋਗੇ ਇੱਥੋਂ ਆਏ ਆ ਕਿਉਂਕਿ ਉਹ ਪਏ ਆ ਪ੍ਰੂਫ ਪਏ ਆ ਸਾਡੇ ਕੋਲੇ ਵੀ ਪ੍ਰੂਫ ਆ ਸਾਰੇ ਗੱਲਾਂ ਬਾਤਾਂ ਹੋਈਆਂ ਪ੍ਰਸ਼ਾਸਨ ਜਵਾਬ ਦੇ ਦੇਵੇ ਐਸਐਸਪੀ ਡੀਐਸਪੀ ਜਾਂ ਐਚਓ ਸਾਹਿਬ ਮੀਡੀਆ ਦੇ ਵਿੱਚ ਬਿਆਨ ਦੇ ਦੇਣ ਜੇ ਸੱਚੇ ਆ ਤਾਂ ਤੁਹਾਡੇ ਤੇ ਕੋਈ ਪ੍ਰੈਸ਼ਰ ਹੈਗਾ ਨਿਲੀ ਪ੍ਰੈਸ਼ਰ ਜਿੰਨਾ ਚਿਰ ਦਿਮਾ ਲਾ ਉਹਨਾਂ ਚਿਰ ਪ੍ਰੈਸ਼ਰ ਨਹੀਂ ਆਉਣਾ ਇਹਦੇ ਤੇ ਜੋ ਕਰੇਗੇ ਯਾਰ ਹਲੋ ਜਾ ਕੇ ਜਿਹੜੀ ਸੈਂਸ਼ਨ ਲਾਉਂਦੇ ਜੋ ਸੁਣਵਾਈ ਨਹੀਂ ਕਰ ਰਿਹਾ ਹੁਣ ਹੋਰ ਹੀ ਸੁਣਵਾਈ ਤੋਂ ਲੱਗਦਾ ਜਦੋਂ ਕੇਸ ਇਸ ਹਕੂਮਤ ਦੀ ਕਚਹਿਰੀ ਚੋਂ ਨਿਕਲ ਕੇ ਖਾਲਸੇ ਦੀ ਹੁਕਮਤ ਦੇ ਥੱਲੇ ਆ ਜੇ ਨਾ ਫੇਰ ਕੌਣ ਸੁਣਵਾਈ ਕਰਦਾ ਜਾਂ ਨਹੀਂ ਕਰਦਾ ਇਹ ਮੈਨੇ ਨਹੀਂ ਰੱਖਦਾ ਹੁਣ ਤਾਂ ਸੁਣਵਾਈ ਹੋ ਗਈ ਉਹ ਤਾਂ ਹੁਣ ਇੱਕ ਪਾਸੇ ਹੋ ਗਿਆ ਨਾ ਕੇਸ ਤਰਜ ਹੋ ਕੇ ਹੁਣ ਤਾਂ ਮੱਥਾ ਖਾਲਸੇ ਨਾਲ ਲੱਗ ਗਿਆ ਸਾਧਾ ਦਾ ਪਰ ਜੇ ਦੁਨਿਆਵੀ ਅਦਾਲਤਾਂ ਇਦਾਂ ਕਰਨ ਗਈਆਂ ਜਾਂ ਜਿਹੜੇ ਪ੍ਰਸ਼ਾਸਨ ਤੋਂ ਉਮੀਦ ਰੱਖਦੇ ਆ ਕਿ ਸਾਢ ਤੋਂ ਉਹ ਇਸ ਤਰ੍ਹਾਂ ਨਾ ਕਰਨੀ ਕਰੂਗਾ ਤੇ ਫਿਰ ਤੇ ਨੁਕਸਾਨ ਆ ਨਾ ਬੱਚਿਆਂ ਦੇ ਰੇਪ ਦੀ ਗੱਲ ਕੀਤੀ ਕਿ ਤੁਹਾਡੀ ਹੋਰ ਵੀ ਇੱਕ ਵੀਡੀਓ ਤੁਸੀਂ ਵਾਇਰਲ ਕੀਤੀ ਹੋਈ ਸੀ ਤੁਹਾਡੇ ਪੇਜ ਤੇ ਪੇਤਰੀ ਛੋਟੀ ਜੀ ਬੱਚੀ ਨਾਲ ਹੋਰ ਛੇੜਖਾਨੀ ਕਰ ਰਿਹਾ ਸੀ ਜੇ ਉਹ ਪ੍ਰਸ਼ਾਸਨ ਆਨਾ ਕਰਨੀ ਕਰਦਾ ਤੇ ਆਪਣਾ ਨੁਕਸਾਨ ਆ ਤੇ ਫਿਰ ਆਪਣਾ ਰਾਜ ਲਾਗੂ ਕਰਕੇ ਫਿਰ ਨਾਲੇ ਪਤਾ ਵੀ ਉਹ ਆਪਣਾ ਨੁਕਸਾਨ ਕਰ ਰਹੇ ਆ ਤੇ ਨਾਲੇ ਆਪ ਆਪ ਦੇ ਰਾਜ ਤੋਂ ਮੁਨਕਰ ਹੋਈ ਜਾਂਦੇ ਆ ਹੂੰ ਠੀਕ ਆ ਸਮਝ ਕੇ ਚੱਲੋ ਵੀ ਅਸੀਂ ਇਥੋਂ ਦੇ ਇਸ ਦੇਸ਼ ਦੇ ਮਹਾਰਾਜੇ ਆ ਇਥੋਂ ਦੇ ਸਾਡੇ ਵੱਡੇ ਵਡੇਰੇ ਇਥੋਂ ਦੇ ਪਾਤਸ਼ਾਹ ਸੀਗੇ ਅੱਛਾ ਤੇ ਫਿਰ ਆਪਾਂ ਇਹਨਾਂ ਥੱਲੇ ਨਹੀਂ ਲੱਗ ਸਕਦੇ ਬਾਬਾ ਜੀ ਕਹਿੰਦੇ ਸੀ ਕੋਈ ਨਾਲ ਤੁਰਿਆ ਨਹੀਂ ਅੱਜ ਲੱਗਦਾ ਵੀ ਨਾਲ ਤੁਰੇ ਨੇ ਲੋਕ ਇਹ ਇਹ ਤਾਂ ਜਵਾਬ ਹੁਣ ਕੁਝ ਗੱਲਾਂ ਦੇ ਜਵਾਬ ਬੰਦੇ ਨੇ ਨਹੀਂ ਸਾਹਮਣੇ ਦੇਣੇ ਹੁੰਦੇ ਤੇ ਸਮਾਂ ਜਵਾਬ ਦਈ ਜਾਂਦਾ ਨਾ ਭਾਈ ਤੇ ਲੱਭਾ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਥੇ ਹੀ ਕਾਲ ਤੱਕ ਤੋਂ ਕੋਈ ਹੁਕਮ ਆਇਆ ਹੋਵੇ ਨਹੀਂ ਕੋਈ ਤੁਹਾਡੀ ਗੱਲਬਾਤ ਹੋਈ ਹੋਵੇ ਨੀ ਮੈਂ ਨਹੀਂ ਕਰੂੰਗਾ ਗੱਲਬਾਤ ਬਾਈ ਹਜੇ ਵੀ ਜੇ ਮੈਨੂੰ ਗੱਲਬਾਤ ਕਰਨ ਦੀ ਲੋੜ ਆ ਤੇ ਕੋਈ ਤੁਹਾਡੇ ਤੱਕ ਪਹੁੰਚ ਹੋਈ ਹੋਵੇ ਮਿਲਣਾ ਹੋਵੇ ਫੋਨ ਆਇਆ ਹੋਵੇ ਨਹੀਂ ਕੋਈ ਫੋਨ ਨਹੀਂ ਆਇਆ ਪਰ ਰੋਸ ਸੀ ਇੱਕ ਕਿ ਵੱਡੀਆਂ ਸਰਮੌਰ ਸੰਸਥਾਵਾਂ ਨੇ ਸਾਥ ਨਹੀਂ ਦਿੱਤਾ ਕੋਈ ਫੋਨ ਜਿਹੜਾ ਵੀਰ ਨੇ ਗੱਲ ਕੀਤੀ ਹੈ ਕੋਈ ਫੋਨ ਉਹਨਾਂ ਦਾ ਆਇਆ ਹੋਵੇ ਸਰਮੌਰ ਸੰਸਥਾ ਦਾ ਨਹੀਂ ਆਇਆ ਨਹੀਂ ਹੈਗਾ ਪਰ ਸਿੰਘ ਆ ਗਏ ਆ ਇਹਨਾਂ ਨੇ ਭਾਈ ਮਾਨ ਸਿੰਘ ਜੀ ਹੁਣਾਂ ਨੇ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਵਾਲਿਆਂ ਦਾ ਨਾਂ ਇਹਦਾ ਜ਼ਿਕਰ ਕੀਤਾ ਵਾ ਉਹ ਹਾਜ਼ਰ ਨਹੀਂ ਸਮਝ ਲਓ ਸਾਨੂੰ ਲੱਗਦਾ ਸੀ ਕਿ ਅਮਰਪਾਲ ਮੈਰੋ ਕੱਲਾ ਪੈ ਗਿਆ ਅੱਜ ਕੌਮ ਨਾਲ ਖੜੀ ਹੈ ਤੁਹਾਡੇ ਲੱਗਦਾ ਸੀ ਤੁਹਾਨੂੰ ਜਿੰਨਾ ਪ੍ਰੈਸ ਕੈਂਪਰਸ ਕੀਤੀ ਆ ਪਹਿਲੋਂ ਇਹ ਤਾਂ ਲੱਗਦਾ ਸੀ ਕਿ ਅਮਰਪਾਲ ਸਿੰਘ ਸ਼ਾਇਦ ਮੈਰੋ ਕੱਲਾ ਪੈ ਗਿਆ ਜਿਹਦੇ ਨਾ ਮਹਾਰਾਜ ਤਰਦੇ ਹੋਣ ਉਹ ਕੱਲਾ ਨਹੀਂ ਹੋ ਸਕਦਾ ਅਸਲ ਦੇ ਵਿੱਚ ਉੱਥੇ ਮੈਨਾ ਕੌਮ ਨੂੰ ਉਹ ਨਹੀਂ ਸੀ ਇਹਨਾਂ ਨੂੰ ਜਗਾਉਣ ਦੀ ਗੱਲਬਾਤ ਸੀ ਵੀ ਮਗਰ ਨਹੀਂ ਕੋਈ ਆ ਰਿਹਾਗਾ ਮਤਲਬ ਮੈਂ ਇਹ ਕਹਿ ਰਿਹਾ ਵੀ ਮੈਂ ਲੜ ਰਿਹਾ ਵੀ ਮਗਰ ਆਜੋ ਲੜੀਏ ਮੈਂ ਇਹ ਨਹੀਂ ਕਹਿ ਰਿਹਾ ਵੀ ਮੈਨੂੰ ਚੱਕ ਚੱਕ ਕੇ ਤੁਸੀਂ ਸਮਾਨ ਫੜਾਓ ਮੈਂ ਕੱਲਾ ਲੜਾਂ ਇਹਨਾਂ ਨੂੰ ਤੋੜਨਾ ਬਾਈ ਜੀ ਤੁਸੀਂ ਕੱਲ ਇੱਕ ਵੀਡੀਓ ਪਾਈ ਸੀਗੀ ਤੁਸੀਂ ਕਿਹਾ ਵੀ ਸਾਨੂੰ ਪੈਸੇ ਦੀ ਕੋਈ ਲੋੜ ਨਹੀਂ ਹੈਗੀ ਮਤਲਬ ਇਹ ਵੀ ਲੋਕਾਂ ਨੇ ਫਰੋਡ ਕਰਨਾ ਸ਼ੁਰੂ ਕਰਤਾ ਤਾਂ ਤੁਹਾਡੇ ਨੂੰ ਫਰੋਡ ਦੀ ਗੱਲ ਨਹੀਂ ਹੈ ਇੱਥੇ ਗੱਲ ਇਹ ਹੈਗੀ ਆ ਵੀ ਆਪਣੀ ਜਿਹੜੀ ਕੌਮ ਆ ਆਪਣੇ ਪੰਜਾਬੀ ਜਿਹੜੇ ਲੋਕ ਨੇ ਉਹ इमोशनल ਨੇ ਜੇ ਤੁਸੀਂ ਰੋ ਕੇ ਵੀਡੀਓ ਪਾ ਦੋ ਵੀ ਸਾਡੀ ਮੱਝਾਂ ਮਾਰ ਗਈ ਜਾਂ ਸਾਡਾ ਨੁਕਸਾਨ ਹੋ ਗਿਆ ਰੁਪਈਆ ਤਾਂ ਲੱਖ ਚਾਹੀਦਾ ਭੇਜੋ 50 ਦਿੰਦੇ ਆ ਸਮਝ ਗਿਆ ਤੁਸੀਂ ਹੁਣ ਉੱਥੇ 49 ਲੱਖ ਦਾ ਕਿਹਦਾ ਨੁਕਸਾਨ ਹੋ ਗਿਆ ਸਿੱਖਾਂ ਦਾ ਹੋ ਗਿਆ ਹੁਣ ਮੇਰੇ ਰੋਣ ਕਰਕੇ ਪੰਥ ਜੀ ਸੰਭਲ ਹੋ ਮੇਰਾ ਸਾਥ ਦੇ ਮੈਨੂੰ ਖੁਸ਼ੀ ਆ ਮੈਂ ਪੈਸੇ ਦੀ ਕਰ ਮੰਗ ਨਹੀਂ ਕਰ ਸਕਦਾ ਅਸਲ ਸਚਾਈ ਇਹ ਆ ਚਾਹੇ 10 ਕਰੋੜ ਇਕੱਠਾ ਕਰਨਾ ਹੋਵੇ ਹੋ ਜੋ ਪਰ ਮਹਾਰਾਜ ਇੱਥੇ ਆ ਨਿਸ਼ਾਨ ਸਾਹਿਬ ਮੱਥੇ ਲੱਗਦੇ ਨੇ ਠੀਕ ਆ ਆਪਾਂ ਪੈਸੇ ਦੀ ਮੰਗ ਨਹੀਂ ਕਰਨੀ ਤੇ ਨਾ ਹੀ ਆਪਾਂ ਨੂੰ ਲੋੜ ਆ ਸੰਗਤ ਆਪ ਹੀ ਸਾਰਾ ਕੁਝ ਕਰ ਰਹੀ ਆ ਮੈਂ ਪੈਸੇ ਇਕੱਠੇ ਕਿਉਂ ਕਰੂੰਗਾ ਨਾਲੇ ਮੈਂ ਤਾਂ ਇਹ ਵੀ ਕਿਹਾ 2020 ਤੋਂ ਲੈ ਕੇ ਹੁਣ ਤੱਕ 4 ਸਾਲ ਹੋ ਗਏ ਮੇਰਾ ਬੈਂਕ ਅਕਾਊਂਟ ਨਹੀਂ ਹੈਗਾ 6 ਮਹੀਨੇ ਪਹਿਲਾਂ ਤੋਂ ਲੈ ਕੇ ਮੈਂ ਕਿਸੇ ਨਾ ਕੋਈ ਲੈਣ ਦੇਣ ਨਹੀਂ ਕੀਤਾ। ਸੌਦੇ ਸਾਧੀਆਂ ਕੁਫਾਵਾਂ ਦਾ ਜ਼ਿਕਰ ਹੁੰਦਾ ਸੀ ਹੁਣ ਚਰਨ ਘਾਟ ਵਾਲਿਆਂ ਕੁਫਾਵਾਂ ਦਾ ਜ਼ਿਕਰ ਹੋਣ ਲਿਆ ਪੰਜਾਬ ਦੇ ਵਿੱਚ ਇਹੋ ਜਿਹੀ ਕਨੌਣੀਆਂ ਹਰਕਤਾਂ ਕੀ ਲੱਗਦਾ ਤੁਹਾਨੂੰ ਇਹ ਪੰਜਾਬ ਨੂੰ ਇੱਕ ਪਵਿੱਤਰ ਸ਼ਹਿਰਾਂ ਦਾ ਦਰਜਾ ਆ ਪਵਿੱਤਰ ਨਗਰੀ ਕੋ ਸਭ ਦੇ ਲਈ ਧਰਤੀ ਜਿੱਦੇ ਸੌਦਾ ਸਾਧ ਨੂੰ ਕੋਸਤੇ ਹੁੰਦੇ ਸੀ ਉਹੀ ਹੁਣ ਸਾਡੇ ਬਹਿਰੂਪੀਏ ਕੰਮ ਕਰ ਰਹੇ ਐ ਇਸੇ ਗੱਲ ਦਾ ਹੀ ਤਾਂ ਰੋਣਾ ਬਾਈ ਆਪਾਂ ਤਾਂ ਵੈਸੇ ਸੌਦੇ ਸਾਧ ਦੀ ਜਿਹੜੀ ਸੰਗਤ ਆ ਉਹ ਵੱਖਰੀ ਕੈਟਾਗਰੀ ਦੇ ਲੋਕ ਗਿਣੇ ਗਏ ਆ ਕਿ ਉਹ ਸਿੱਖਾਂ ਤੋਂ ਪਰੇ ਹਟਕੇ ਆ। ਇਹੀ ਆ ਕਿਉਂਕਿ ਉਹਨਾਂ ਨੇ ਬਿਆਦਬੀ ਕਰਨ ਤੱਕ ਸੋਚ ਲਿਆ। ਚਾਹੇ ਸੌਦਾ ਸਾਧ ਦੇ ਸਮਰਥਕਾਂ ਦੀਆਂ ਬੱਚੀਆਂ ਦਾ ਸ਼ੋਸ਼ਣ ਕੀਤਾ ਗਿਆ। ਆਪਾਂ ਨੇ ਬਾਣੇ ਵਾਲਿਆਂ ਨੇ ਉਹਨਾਂ ਨੂੰ ਵੀ ਉਹਨਾਂ ਦੀਆਂ ਗੁਫਾ ਚੋਂ ਕੱਢ ਕੇ ਲਿਆਉਣ ਦਾ ਯਤਨ ਕਰਨਾ ਕੀਤਾ ਬਿਲਕੁਲ। ਪਰ ਜਿਹੜੀਆਂ ਜਿਹੜਿਆਂ ਭੋਰਿਆਂ ਦੇ ਵਿੱਚੋਂ ਬ੍ਰਹਮ ਗਿਆਨ ਪੈਦਾ ਹੋਣਾ ਉੱਥੇ ਹੀ ਸਿੱਖਾਂ ਦੀਆਂ ਬੱਚੀਆਂ ਦੇ ਰੇਪ ਹੋਣ ਲੱਗ ਜਾਣ। ਇਸੇ ਗੱਲ ਦਾ ਹੀ ਤਾਂ ਰੋਣਾ। ਸਮਝਗੇ ਨਾ ਤੁਸੀਂ ਇਸੇ ਗੱਲ ਦਾ ਰੋਣਾ ਮੈਂ ਵੀ ਅਸੀਂ ਹੈ ਕਿ ਆ ਕਰ ਕੀ ਰਹੇ ਆ ਅਗਲੀ ਰਣਨੀਤੀ ਤੁਸੀਂ ਜਿਹੜਾ ਟਾਈਮ ਦੇ ਰਹੇ ਹੋ 27 ਜਾਂ 28 ਤਰੀਕਾ ਐਲਾਨ ਵਿੱਚ ਜਿਹੜਾ ਦਿਨ ਰੱਖੋਗੇ ਕੀ ਰਣਨੀਤੀ ਹੋਊਗੀ ਰਣਨੀਤੀ ਕੁਛ ਨਹੀਂ ਉੱਥੇ ਇੱਕ ਪੰਥਕ ਤੇ ਸਿੱਖਾਂ ਦਾ ਤੇ ਪੰਜਾਬ ਦੇ ਸਾਰੇ ਲੋਕਾਂ ਦਾ ਸਾਂਝਾ ਇਕੱਠ ਹੋਊਗਾ ਉਸ ਇਕੱਠ ਦੇ ਵਿੱਚ ਸਿਰਫ ਇਹੀ ਐਲਾਨ ਹੋਊਗਾ ਵੀ ਮੈਂ ਕੱਲਾ ਨਹੀਂ ਹਾਂ ਤੁਸੀਂ ਸਾਰੇ ਮੇਰੇ ਨਾਲ ਆ ਪੰਜਾਬ ਦੇ ਵਿੱਚ ਕਿਸੇ ਵੀ ਨਾਰਮਲ ਜਿਹੜੇ ਆਮ ਜਿਵੇਂ ਮੰਨ ਲਓ ਤੁਹਾਡੇ ਡਰਸਪਾਈ ਹੋਈ ਆ ਇਦਾਂ ਦੇ ਸਿੱਖ ਵੀ ਉਹਨਾਂ ਨੂੰ ਲੋੜ ਆ ਨੇੜੇ ਤੇੜੇ ਦੀ ਸੰਗਤ ਉਹਨਾਂ ਦਾ ਸਾਥ ਦੇਵੇ ਉੱਥੇ ਕੋਈ ਮੈਂ ਪਬਲਿਸਿਟੀ ਜਾਂ ਮੈਂ ਆਪਦੇ ਲਈ ਸਮਾਰਥਕ ਇਕੱਠੇ ਨਹੀਂ ਕਰਨੇ ਵੀ ਅਮਰਤਪਾਲ ਸਿੰਘ ਜਿੱਥੇ ਆਊਗਾ ਭਾਈ ਉੱਥੇ ਹੀ ਆਉ ਉਹ ਨਹੀਂ ਜੇ ਤੁਹਾਨੂੰ ਵੀ ਭਾਈ ਸਾਹਿਬ ਕਿਤੇ ਲੋੜ ਆ ਤੇ ਉੱਥੋਂ ਦੇ ਨੇੜੇ ਕਿ ਸਿੱਖ ਥੋੜੀ ਮਦਦ ਕਰਨ ਇਹ ਚੀਜ਼ਾਂ ਉੱਥੋਂ ਐਲਾਨ ਕਰਨ ਲਗਾ ਆਪਾਂ ਕੋਈ ਸੇ ਦਾ ਵਿਰੋਧ ਨਹੀਂ ਕਰਨਾ ਕਟੜਤਾ ਨਹੀਂ ਫਲਾਉਣੀ ਉੱਥੋਂ ਕੋਈ ਐਸਾ ਸ਼ਬਦ ਸਟੇਜ ਤੋਂ ਨਹੀਂ ਬੋਲਿਆ ਜਾਣਾ ਜਿਹੜਾ ਕਿਸੇ ਦਾ ਦਿਲ ਦਿਖਾਵੇ ਜਦੋਂ ਪੰਥ ਦੀ ਕੋਈ ਗੱਲ ਕਰਦਾ ਹੈ ਇੱਕ ਪਾਸੇ ਪਿਛਲੇ ਅਸੀਂ ਬਹੁਤ ਘਟਨਾਵਾਂ ਦੇਖ ਲਿਆ ਕਿਸ ਕਿਸ ਨਾਲ ਕੀ ਕੀ ਹੋਇਆ ਮੰਚ ਕਈ ਵਾਰੀ ਐ ਨਹੀਂ ਆਉਂਦਾ ਜੇ ਸਿੱਧਾ ਪੰਥ ਦੀ ਗੱਲ ਕਰ ਰਹੇ ਹੋ ਬਾਬਿਆਂ ਦੇ ਖਿਲਾਫ ਗੱਲ ਕਰ ਰਹੇ ਹੋ ਪੰਜਾਬ ਦੇ ਵਿੱਚ ਬਾਬੇ ਬਹੁਤ ਜ਼ਿਆਦਾ ਹੋ ਗਏ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਚਾਹੀਦਾ ਸੀ ਪਰ ਦੂਜੇ ਪਾਸੇ ਅਸੀਂ ਬਾਬਿਆਂ ਨੂੰ ਮੰਨ ਬੈਠੇ ਆ ਲੱਗਦਾ ਨਹੀਂ ਵੀ ਆ ਬਾਬੇ ਬੜੇ ਪਾਵਰਫੁਲ ਆ ਕੁਝ ਵੀ ਕਰ ਸਕਦੇ ਨੇ ਕੀ ਕਪਾ ਫਰ ਉਹਨਾਂ ਕੋਲੇ ਪਾਵਰਫੁਲ ਪੈਸਾ ਉਹਨਾਂ ਕੋਲੇ ਲੀਡਰ ਹੀ ਆ ਉਹਨਾਂ ਕੋਲੇ ਲੀਡਰ ਉਹਨਾਂ ਦੇ ਹੱਥਾਂ 'ਚ ਨੇ ਹੋਰ ਕੁਝ ਨਹੀਂ ਅਸਲ ਦੇ ਵਿੱਚ ਜੇ ਆਪਾਂ ਬਾਣੀ ਤੇ ਬਾਣੀ ਨਾਲ ਜੁੜ ਜਗੇ ਫਿਰ ਸਾਨੂੰ ਕਿਸੇ ਦੀ ਪਾਵਰ ਕੀ ਆ ਉਹ ਮੈਨੇ ਨਹੀਂ ਰੱਖਦੀ ਕਿ ਮੈਂ ਉਸ ਲਹਿ ਦੇ ਨਾਲ ਹੀ ਤੁਰ ਰਿਆ ਵਾਂ ਮੇਰੇ ਮੇਰੇ ਰਾਹ ਦੇ ਵਿੱਚ ਐਮਪੀ ਵੀ ਆਏ ਆ ਐਮਐਲਏ ਵੀ ਆਏ ਆ ਐਸਐਸਪੀ ਵੀ ਆਏ ਆ ਡੀਸੀ ਵੀ ਆ ਗਏ ਆ ਡੀਐਸਪੀ ਵੀ ਆ ਗਿਆ ਵਾ ਮੇਰੇ ਤੇ ਤਾਂ ਉਸ ਚੀਜ਼ ਦਾ ਅਸਰ ਨਹੀਂ ਹੋ ਰਿਹਾਗਾ ਇਹਦਾ ਮਤਲਬ ਇਹ ਆ ਵੀ ਸੱਚ ਦਾ ਰਾਹ ਵਾ ਗੁਰੂ ਮਹਾਰਾਜ ਦਾ ਹੱਥਾ ਤੇ ਇੱਕ ਆਪ ਆਪਦੀ ਸੋਚ ਨੂੰ ਲੈ ਕੇ ਆ ਇੱਕ ਘੰਟਾ ਨੂੰ ਮਾਜ ਅਗੇ ਦਾਸ ਵੀ ਉਸ ਡੇਰੇ ਦੀ ਚਾਰ ਦਿਵਾਰੀ ਦੇ ਵਿੱਚੋਂ ਬਿਨਾ ਡੀਵੀਆਰ ਤੋਂ ਜੇ ਇੱਕ ਖਾਲੀ ਪੱਤਾ ਵੀ ਤੁਰੇ ਜਾਂਦੇ ਨੇ ਦਰਖਤ ਦਾ ਤੋੜਿਆ ਤੇ ਮੈਂ ਗੁਰੂ ਮਹਾਰਾਜ ਦਾ ਦੇਣਦਾਰ ਹੋਊਗਾ ਬਾਬਾ ਜੀ ਧਮਕੀਆਂ ਵੀ ਆ ਰਹੀਆਂ ਸੀ ਤੁਹਾਨੂੰ ਹਾਂ ਆਈਆਂ ਮੈਂ ਧਮਕੀਆਂ ਬਕੀ ਕਰਕੇ ਉਹਨਾਂ ਦੀ ਜਿਹੋ ਜੀ ਗੱਲਬਾਤ ਕਿੰਦਾਂ ਦੀਆਂ ਧਮਕੀਆਂ ਆਈਆਂ ਨੇ ਕੀ ਕਹਿੰਦੇ ਨੇ ਤੁਹਾਨੂੰ ਮਾਰਨ ਦੀਆਂ ਹੀ ਦੇਣਗੇ ਹੋਰ ਕਾਹਦੀਆਂ ਦੇਣਗੇ ਹੈ ਨਾ ਸਬੂਤ ਹੋਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਦਾ ਨਾਮ ਬੋਲਣਾ ਕੀ ਲੱਗਦਾ ਹੈ ਐਫ ਆਈ ਆਰ ਤੇ ਵੈਸੇ ਦਰਜ ਹੋ ਜਾਣੀ ਚਾਹੀਦੀ ਸੀ ਬਾਅਦ ਵਿੱਚ ਤੁਸੀਂ ਟੀਐਸਪੀ ਸਾਹਿਬਾਨ ਨੂੰ ਮਿਲੇ ਉਹਨਾਂ ਵੀ ਤੁਹਾਡਾ ਨੰਬਰ ਐਫ ਆਈ ਆਰ ਵੀ ਕੀਤਾ ਸਰਕਾਰਾਂ ਨੂੰ ਕੀ ਲੱਗਦਾ ਇਹ ਤਾਂ ਪ੍ਰਸ਼ਾਸਨ ਦੇ ਫਰਜ਼ ਸੀ ਜਿਹੋ ਜਿਹਾ ਕੰਮ ਆ ਹੁੰਦਾ ਉਥੇ ਉਹ ਫਰਜ਼ ਪੰਡਾ ਸੀ ਕਿ ਉਹ ਕੋਈ ਨਾ ਕੋਈ ਐਫ ਆਈ ਆਰ ਦਰਜ ਕਰ ਦੇ ਕਈ ਕੇਸਾਂ ਦੇ ਵਿੱਚ ਕਾਨੂੰਨ ਦੀ ਕਿਤਾਬ ਖੋਲਣ ਤੋਂ ਹੀ ਫੈਸਲੇ ਲਏ ਜਾਂਦੇ ਹੁੰਦੇ ਆ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਆ ਜੇ ਪੰਜਾਬ ਵਿੱਚ ਵਰਸੀ ਤੇ ਬੈਠਾ ਹੋਵੇ ਸਿੰਘ ਨਾਲ ਆ ਅਫਸਰ ਫੇਰ ਉਹ ਧਾਰਾ ਨਹੀਂ ਦੇਖੂਗਾ ਉਹ ਉਹ ਫੇਰ ਧਾਰਾ ਨਹੀਂ ਦੇਖੂਗਾ ਕਿਉਂਕਿ ਇੱਥੇ ਮਸਲਾ ਸਾਡੀ ਹੋਂਦ ਦਾ ਆ ਗਿਆ ਸਾਡੇ ਗੁਰੂ ਸਾਹਿਬ ਦਾ ਆ ਗਿਆ ਸਾਡੇ ਸਿਧਾਂਤਾਂ ਦਾ ਆ ਗਿਆ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਵੀ ਸਾਨੂੰ ਡੀਐਸਪੀ ਜਾਂ ਐਸਐਸਪੀ ਕੋਈ ਵੀ ਇਹ ਗੱਲ ਪਤਾ ਆਖੇ ਵੀ ਰੁਕ ਜਾ ਵੇਨੇ ਕਿਹੜੀ ਧਾਰਾ ਲੱਗਦੀ ਆ ਸਮਝ ਲੈ ਫੇਰ ਆਪਣੀ ਬਹੁਤ ਦਾਲ ਚਕਾਲਾ ਵਾ ਕੁਛ ਨਾ ਕੁਛ ਵੀ ਇੱਕ ਅਫਸਰ ਵੀ ਹੋਵੇ ਤੋਂ ਪਤਾ ਵੀ ਬੇਅਦਬੀ ਹੋਵੇ ਤੇ ਉਹ ਧਾਰਾ ਗਿਣੀ ਜਾਵੇ ਕੀ ਕੀ ਲਾਉਣੀ ਆ ਜੇ ਤੁਸੀਂ ਗਏ ਸੀ ਉਹ ਬੀਬੀ ਅਮਨਦੀਪ ਕੋਲ ਤੁਹਾਡੇ ਨਾਲ ਸੀ ਉਸ ਟਾਈਮ ਦੇ ਤੇ ਨਹੀਂ ਨਹੀਂ ਉਹਦਾ ਨਾਮ ਅਮਨਦੀਪ ਨਹੀਂ ਉਹਦਾ ਨਾਮ ਰਮਨਦੀਪ ਸੀ ਰਮਨਦੀਪ ਸੀ ਅਜੋ ਨਾਮ ਨਹੀਂ ਸੀ ਅੱਛਾ ਤੇ ਉਹ ਉਹਦੇ ਹੁਣ ਬਿਆਨ ਮੁਕਰਨ ਤੋਂ ਬਾਅਦ ਦੇ ਵਿੱਚ ਵੈਸੇ ਮੰਨਤੇ ਕਿ ਅਸਲ ਦੇ ਵਿੱਚ ਕਾਨਫਰੰਸ 'ਚ ਵੀ ਆਖਿਆ ਸੀ ਹੁਣ ਵੀ ਕਹਿਣਾ ਇਹ ਸੁਨੇਹਾ ਮਹਿਕਮੇ ਨੇ ਪਹੁੰਚਦਾ ਕੀਤਾ ਸੀ ਹੂੰ ਬਿਆਨ ਬਦਲ ਗਏ ਆ ਉਸ ਤੋਂ ਬਾਅਦ ਮੰਗ ਕੀਤੀ ਇਹ ਵੀ ਲੜਕੀ ਸਾਹਮਣੇ ਆਵੇ ਉਹ ਹਜੇ ਤੱਕ ਸਾਹਮਣੇ ਨਹੀਂ ਕੀ ਪਤਾ ਵਿਚਾਰੀ ਸਹਿਮਤੀ ਹੋ ਜੇ ਹੂੰ ਅਸਲ ਦੇ ਵਿੱਚ ਤਾਂ ਇਹ ਆ ਨਾ ਕੀ ਪਤਾ ਸਹਿਮਤ ਹੋਵੇ ਉੱਤੇ ਕਹਿਣਾ ਦਵਾ ਹੇ ਜੋ ਸਾਹਮਣੇ ਨਹੀਂ ਆਈ ਲੜਕੀ ਨਹੀਂ ਆਈ ਨਹੀਂ ਹੈਗੀ ਕੋਈ ਸਨੇਹਾ ਵੀ ਨਹੀਂ ਆਇਆ ਤੁਹਾਡੇ ਨਾਲ ਵੀ ਕੋਈ ਗੱਲਬਾਤ ਨਹੀਂ ਰੱਪਤਾ ਨਹੀਂ ਹੋਇਆ ਨਹੀਂ ਨਹੀਂ ਹੋਇਆ ਨਹੀਂ ਹੈ ਉਹ ਉਹ ਤਾਂ ਪਤਾ ਲੱਗਦਾ ਸੀ ਕਿਤੇ ਕਿ ਉਹ ਭਾਈ ਅਮਰਪਾਲ ਸਿੰਘ ਮਹਿਰੋਂ ਦੇ ਕੋਲ ਆ ਕੇ ਨੈਪਿੰਗ ਬਾਰੇ ਵੀ ਗੱਲਾਂ ਬਾਤਾਂ ਹੋਈਆਂ ਜੇ ਤੁਸੀਂ ਦੱਸਿਆ ਸੀ ਇਹਦੇ ਚ ਦੋ ਰਾਵਾ ਉਹਨੂੰ ਵੀ ਇਸ ਗੱਲ ਦਾ ਬੰਦੇ ਵਾਂਗੂ ਪਤਾ ਜੇ ਤਾਂ ਉਹ ਆਪਦੇ ਸੱਚੇ ਬਿਆਨਾਂ ਤੇ ਚੱਲੂਗੀ ਬਾਬੇ ਨੂੰ ਸਜ਼ਾ ਮਿਲੂਗੀ ਹਾਂ ਬਿਲਕੁਲ ਜੇ ਉਹ ਝੂਠੇ ਬਿਆਨਾਂ ਤੇ ਮਿਲੂਗੀ ਤੇ ਸਾਨੂੰ ਸਜ਼ਾ ਮਿਲੂਗੀ ਇਦਾਂ ਹੀ ਆ ਫਿਰ ਅਸੀਂ ਸੁੱਕੀ ਸਜ਼ਾ ਨਹੀਂ ਲੈਣੀਗੀ ਫਿਰ ਉਸੇ ਰਾਤ ਸਮਝ ਦੇਣਾ ਜਿਹੜਾ ਰਾਜੀਨਾ ਵਿੱਚ ਉਹਨਾਂ ਨੇ ਅਮਾਉਂਟ ਲੈ ਲਈ ਆ ਜਾਇ ਰਹਿੰਦੀ ਆ ਅਸੀਂ ਇਹ ਕਹਿੰਨੇ ਆ ਵੀ ਉਹ ਤਾਂ ਉਹਦੇ ਉੱਤੇ ਲੱਗ ਕੇ ਵੀ ਉਹ ਠੀਕ ਨਹੀਂ ਹੋਣੀਗੀ ਸਾਡੇ ਲਈ ਜੁਰਮ ਕਰਨ ਵਾਲੇ ਇੱਕੋ ਜਿਹੇ ਆ ਚਾਹੇ ਉਹ ਸਿੱਖਾ ਤੇ ਚਾਹੇ ਕੋਈ ਅਲੱਗ ਬੰਦੇ ਆ ਚਾਹੇ ਉਹ ਕੋਈ ਮਰਦਾ ਚਾਹੇ ਕੋਈ ਔਰਤ ਆ ਸਿੱਖਾਂ ਨੇ ਔਰਤਾਂ ਦੀ ਬੱਚੀਆਂ ਦੀ ਰਾਖੀ ਕਰਨੀ ਆ ਪਰ ਜੇ ਜੁਰਮ ਕਮਾਉ ਸਿੱਖਾਂ ਦੇ ਉੱਤੇ ਬਾਣੇ ਨੂੰ ਦਾਗ ਲਾਉ ਤੇ ਫੇਰ ਉਹ ਭਾਈ ਸੁਤਮੰਤ ਸਿੰਘ ਬਿਆੰਤ ਸਿੰਘ ਹੋਣਾ ਦਾ ਵੀ ਪੈਰਾ ਲੱਗ ਸਕਦਾ ਵਾ ਫੇਰ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਹੋਣਾ ਨੇ ਨੱਚਣ ਵਾਲੀਆਂ ਦੇ ਕਰਾ ਸਿਰ ਵੱਢ ਕੇ ਨਹੀਂ ਰੋੜੇਗੇ ਤੇ ਫਿਰ ਕੋਈ ਨਾ ਉਸੇ ਰਾਹ ਤੇ ਇਹ ਕੁੜੀ ਚੱਲੂਗੀ ਤੇ ਉਸੇ ਰਾਹ ਤੇ ਅਸੀਂ ਚੱਲ ਪਾਂਗੇ ਜਿਹੋ ਜੇ ਤੁਸੀਂ ਸਾਨੂੰ ਅੱਗੋਂ ਟੱਕਰੋਗੇ ਉਹੋ ਜੇ ਅਸੀਂ ਹੋ ਜਾਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ